ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਭੋਰਾ ਸਾਹਿਬ ਬਾਬਾ ਬਕਾਲਾ ਸਾਹਿਬ, ਪਾਤਸ਼ਾਹੀ ਨੌਵੀਂ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਛੱਬੀ ਸਾਲ ਨੌਂ ਮਹੀਨੇ ਮਹਾਨ ਤਪ ਕੀਤਾ ਹੈ। ਇਸ ਤਪ ਵਿੱਚੋਂ ਗੁਰਮੁਖ ਪਿਆਰਿਓ ਦਿੱਲੀ ਦੇ ਚਾਂਦਨੀ ਚੌਂਕ ਵਾਲੀ ਕੁਰਬਾਨੀ ਨਿਕਲੀ ਅਤੇ ਇਸੇ ਹੀ ਤਪ ਵਿੱਚੋਂ ਖਾਲਸਾ ਪੰਥ ਦੀ ਸਾਜਣਾ ਹੋਈ। ਜੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਹ ਸਾਰੀ ਨੀਤੀ ਜਿਹੜੀ ਹੈ ਇਹ ਬਾਬਾ ਬਕਾਲਾ ਸਾਹਿਬ ਵਿਖੇ ਘੜੀ। ਸਤਿਗੁਰੂ ਮਹਾਰਾਜ ਜੀ ਨੇ ਇੱਥੇ ਦਿਨ ਰਾਤ ਬੈਠ ਕਰਕੇ ਪਰਮਾਤਮਾ ਦੀ ਯਾਦ ਦੇ ਵਿੱਚ ਜਿੱਥੇ ਸਮਾਂ ਬਤੀਤ ਕੀਤਾ ਹੈ, ਉੱਥੇ ਭਵਿੱਖ ਵਿੱਚ ਆਉਣ ਵਾਲੀਆਂ ਸਾਰੀਆਂ ਰਣਨੀਤੀਆਂ ਨੂੰ ਇੱਕ ਵਾਰ ਉਲੀਕ ਲਿਆ। ਇਸੇ ਹੀ ਪਾਵਨ ਸਥਾਨ ਤੇ ਸਤਿਗੁਰੂ ਜਦੋਂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਅੱਠਵੇਂ ਸਤਿਗੁਰੂ ਬਚਨ ਕਰਦੇ ਨੇ, ਬਾਬਾ ਵਸੇ ਬਕਾਲੇ ਤੇ ਬਾਈ ਮੰਜੀਆਂ ਵਾਲੇ ਤੇ ਹੋਰ ਬੇਅੰਤ ਲੋਕ ਇੱਥੇ ਆ ਕੇ ਵਸ ਗਏ। ਪਰ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਬੇੜਾ ਬੰਨੇ ਲਾਇਆ ਸਤਿਗੁਰੂ ਮਹਾਰਾਜ ਜੀ ਨੇ, ਤਾਂ ਇੱਥੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਸਾਚਾ ਗੁਰੂ ਲਾਧੋਰੇ ਸਾਚਾ ਗੁਰੂ ਲਾਧੋਰੇ ਦਾ ਹੋਕਾ ਦਿੱਤਾ। ਇਹ ਜੋ ਆਪ ਸ੍ਰੀ ਮੰਜੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਜਦੋਂ ਸਤਿਗੁਰੂ ਮਹਾਰਾਜ ਨੂੰ ਪ੍ਰਗਟ ਕੀਤਾ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ, ਸਤਿਗੁਰੂ ਮਹਾਰਾਜ ਜੀ ਦੇ ਪਹਿਲੇ ਦੀਵਾਨ ਜਿਹੜੇ ਇਸ ਪਾਵਨ ਸਥਾਨ ਤੇ ਸਜੇ। ਇਸ ਪਾਵਨ ਸਥਾਨ ਨੂੰ ਕਾਰ ਸੇਵਾ ਵਾਲੇ ਮਹਾਂਪੁਰਖਾਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਨਵੀਂ ਦਿੱਖ ਦਿੱਤੀ ਗਈ ਹੈ। ਇੱਥੇ ਸਤਿਗੁਰੂ ਮਹਾਰਾਜ ਜੀ ਨੇ ਆਣ ਕੇ ਸੰਗਤਾਂ ਦੇ ਨਾਲ ਆਪਣੇ ਬਚਨਾਂ ਦੀ ਸਾਂਝ ਪਾਈ। ਪਰ ਬਾਈ ਮੰਜੀਆਂ ਵਿੱਚੋਂ ਧੀਰਮਲ ਜੋ ਗੁਰੂ ਜੀ ਦੇ ਪਰਿਵਾਰ ਵਿੱਚੋਂ ਹੀ ਸੀ, ਸ਼ੀਂਹੇ ਮਸੰਦ ਨੂੰ ਕਹਿ ਕਰਕੇ, ਜਿਨ੍ਹਾਂ ਕੋਲੋਂ ਇਹ ਸਤਿਗੁਰੂ ਮਹਾਰਾਜ ਦੀ ਵਡਿਆਈ ਸੋਭਾ ਸਹਾਰੀ ਨਹੀਂ ਗਈ, ਸ਼ੀਂਹੇ ਮਸੰਦ ਨੂੰ ਕਹਿ ਕਰਕੇ ਸਤਿਗੁਰੂ ਮਹਾਰਾਜ ਤੇ ਗੋਲੀ ਚਲਵਾਈ, ਜੋ ਬਿਨਾਂ ਨੁਕਸਾਨ ਕੀਤੇ ਹੋਏ ਅੱਗੇ ਲੰਘ ਗਈ। ਕਈ ਸਿੱਖ ਕਹਿੰਦੇ ਸਤਿਗੁਰੂ ਮਹਾਰਾਜ ਦੇ ਜੋ ਚੌਰ ਬਰਦਾਰ ਸੀ ਉਹਨਾਂ ਨੂੰ ਇਹ ਗੋਲੀ ਲੱਗੀ ਤੇ ਉਸ ਉੱਥੇ ਹੀ ਪ੍ਰਾਣ ਤਿਆਗ ਗਏ। ਸਤਿਗੁਰੂ ਮਹਾਰਾਜ ਜਦੋਂ ਇਹ ਗੋਲੀ ਚੱਲੀ, ਸੰਗਤਾਂ ਵਿੱਚ ਹਫੜਾ ਦਫੜੀ ਮਚ ਗਈ। ਉਸ ਵਕਤ ਧੀਰ ਮੱਲ ਨੇ ਆਪਣੇ ਬੰਦਿਆਂ ਨੂੰ ਕਹਿ ਕਰਕੇ ਜੋ ਸਾਰਾ ਧਨ ਚੜ੍ਹਿਆ, ਕਿਉਂਕਿ ਕਾਫੀ ਸਮੇਂ ਦੀ ਭੇਟਾ ਜਿਹੜੀ ਸੰਗਤਾਂ ਦੇ ਕੋਲ ਸੀ ਕਿ ਗੁਰੂ ਸਾਹਿਬ ਪ੍ਰਗਟ ਹੋਣਗੇ ਤੇ ਇਹ ਜਿਹੜੀ ਭੇਟਾ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਪਣ ਕਰਾਂਗੇ। ਉਹ ਸਾਰੀ ਭੇਟਾ ਜਿਹੜੀ ਦੂਰ ਦਰੇਡਿਆਂ ਤੋਂ ਮਸੰਦਾਂ ਨੇ ਲਿਆ ਕੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਰੱਖੀ। ਇਹ ਧੀਰ ਮੱਲ ਤੇ ਇਹਦੇ ਬੰਦਿਆਂ ਨੇ ਸਾਰੀ ਭੇਟਾ ਜਿਹੜੀ ਸੀ ਕਾਰ ਭੇਟਾ, ਉਹ ਬੰਨ੍ਹ ਕਰਕੇ ਬੋਰਿਆਂ ਦੇ ਵਿੱਚ ਉਹ ਆਪਣੇ ਡੇਰਿਆਂ ਨੂੰ ਲੈ ਗਏ। ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੂੰ ਪਤਾ ਲੱਗਾ, ਉੱਥੇ ਆਣ ਕੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਆਪਣੇ ਪੰਜ ਸੌ ਸੂਰਬੀਰਾਂ ਦੇ ਨਾਲ ਜਿਹੜਾ ਸੀ ਧੀਰਮੱਲ ਨੂੰ ਵੀ ਪਕੜ ਲਿਆ ਤੇ ਜਿੰਨੀ ਮਾਇਆ ਸੀ ਉਹ ਸਾਰੀ ਉਹ ਵਾਪਸ ਲਿਆ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਿਹੜੀ ਭੇਟਾ ਕੀਤੀ। ਸੋ ਇਹ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ, ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਜੋ ਪੰਜ ਪੰਜ ਮੋਹਰਾਂ ਰੱਖੀਆਂ ਸੀ, ਇੱਕ ਮੋਹਰ ਦੀ ਕੀਮਤ ਵੀਰੋ ਉਨੱਤੀ ਹਜ਼ਾਰ ਨੌ ਸੌ ਰੁਪਈਆ ਇਤਿਹਾਸ ਦੇ ਵਿੱਚ ਆਈ ਹੈ। ਤੀਹ ਤੀਹ ਹਜ਼ਾਰ ਦੀ ਲਾਈਏ ਤੇ ਡੇਢ ਡੇਢ ਲੱਖ ਰੁਪਈਏ ਦੀਆਂ ਮੋਹਰਾਂ ਇੱਕ ਇੱਕ ਦੇ ਅੱਗੇ ਭੇਟਾ ਕੀਤੀਆਂ ਸੀ। ਇੰਨੇ ਅਮੀਰ ਵਪਾਰੀ ਸਨ ਭਾਈ ਮੱਖਣ ਸ਼ਾਹ ਲੁਬਾਣਾ ਜੀ।
ਸਤਿਗੁਰੂ ਮਹਾਰਾਜ ਨੂੰ ਜਦੋਂ ਉਹ ਲੁੱਟਿਆ ਹੋਇਆ ਧਨ ਵਾਪਸ ਲਿਆ ਕੇ ਦਿੱਤਾ, ਸਤਿਗੁਰੂ ਮਹਾਰਾਜ ਜੀ ਨੇ ਇਹਦੇ ਤੇ ਜਿਹੜੀ ਆਪਣੀ ਚਿੰਤਾ ਵਿਅਕਤ ਕੀਤੀ ਤੇ ਉਹ ਧਨ ਵੀ ਤੇ ਧੀਰ ਮੱਲ ਤੇ ਹੋਰ ਸਾਰਾ ਕੁਝ ਵਾਪਸ ਦੇਣ ਵਾਸਤੇ ਕਿਹਾ। ਜਦੋਂ ਗੁਰਮੁਖ ਪਿਆਰਿਓ ਵਾਪਸ ਦੇ ਕੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਆਏ ਆਪਣੇ ਸੂਰਮਿਆਂ ਨਾਲ ਇਸ ਮੰਜੀ ਸਾਹਿਬ ਦੇ ਸਥਾਨ ਤੇ, ਸਤਿਗੁਰੂ ਮਹਾਰਾਜ ਨੇ ਨੇੜੇ ਬੁਲਾ ਕੇ ਭਾਈ ਮੱਖਣ ਸ਼ਾਹ ਜੀ ਦਾ ਸਵਾਗਤ ਕੀਤਾ, ਮਾਣ ਕੀਤਾ, ਸਤਿਕਾਰ ਕੀਤਾ, ਨਾਲੇ ਬਚਨ ਦਿੱਤਾ। ਕਿਹੜਾ ਬਚਨ ਸੀ? ਆਖਦੇ ਮਾਇਆ ਨਾਲ ਗੁਰੂ, ਜੇ ਕੋਈ ਮਾਇਆ ਲੈ ਜਾਵੇ ਤੇ ਗੁਰੂ ਦਾ ਰੁਤਬਾ ਜਿਹੜਾ ਅਦਬ ਛੋਟਾ ਨਹੀਂ ਹੋ ਜਾਂਦਾ। ਤੇ ਸਤਿਗੁਰੂ ਮਹਾਰਾਜ ਨੇ ਉਪਦੇਸ਼ ਦਿੱਤਾ, ਸਤਿਨਾਮ ਸਿਮਰੋ ਦਿਨ ਰਾਤੀ, ਗੁਰਬਾਣੀ ਪੜ੍ਹ ਹੋਵੇ ਚਿੱਤ ਸ਼ਾਂਤੀ। ਹਮੇਸ਼ਾ ਜੀਵ ਨੂੰ ਸਤਿਨਾਮ ਵਾਹਿਗੁਰੂ ਦਾ ਸਿਮਰਨ ਹੀ ਜਿਹੜਾ ਕਰਨਾ ਚਾਹੀਦਾ ਹੈ। ਜਿਹੜੀ ਗੁਰਬਾਣੀ ਦੀ ਪੰਕਤੀ ਹੈ, ਜੋ ਗੁਰਬਾਣੀ ਦਾ ਪਾਠ ਹੈ, ਉਹਨੂੰ ਪੜ੍ਹ ਕਰਕੇ ਮਨੁੱਖ ਦੇ ਹਿਰਦੇ ਦੇ ਵਿੱਚ ਸ਼ਾਂਤੀ ਆਉਂਦੀ। ਗੁਰਮੁਖ ਪਿਆਰੇ, ਇਹ ਪਾਵਨ ਸਥਾਨ ਮੰਜੀ ਸਾਹਿਬ, ਜਿੱਥੇ ਸਤਿਗੁਰੂ ਮਹਾਰਾਜ ਨੇ ਜਿੱਥੇ ਭਾਈ ਮੱਖਣ ਸ਼ਾਹ ਨੂੰ ਲੁਬਾਣਾ ਜੀ ਨੂੰ ਮਹਾਨ ਉਪਦੇਸ਼ ਦਿੱਤਾ, ਸੰਗਤਾਂ ਨੂੰ ਉਪਦੇਸ਼।